ਜਿੰਨਾ ਚਿਰ ਭਾਈ ਸਾਹਿਬ ਨਾਲ ਇੱਥੇ ਰਹੇ ਨੇ, ਦਾਸ ਨੂੰ ਇਹਨਾਂ ਦੀ ਸੰਗਤ ਕਰਨ ਦਾ ਮੌਕਾ ਵੀ ਮਿਲਿਆ ਔਰ ਸੇਵਾ ਦੇ ਵਿੱਚ ਇਹਨਾਂ ਦੇ ਨਾਲ ਗੁਰੂ ਸਾਹਿਬ ਜੀ ਦੀ ਸੇਵਾ ਕਰਾਉਣ ਦਾ ਸਾਡੇ ਵੀ ਸੁਭਾਗ ਪ੍ਰਾਪਤ ਹੋਇਆ। ਬਹੁਤ ਮਨ ਨੂੰ ਪ੍ਰਸੰਨਤਾ ਹੋਈ ਜਿਸ ਤਰੀਕੇ ਨਾਲ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੀ SewaSambhal ਕਰਦੇ ਹਨ। ਭਾਈ ਜਸਜੋਤ ਸਿੰਘ ਜੀ ਮੁੱਖ ਸੇਵਾਦਾਰ ਸਾਹਿਬ ਬ੍ਰਿਸਬੇਨ, ਉਹਨਾਂ ਨੂੰ ਬੇਨਤੀ ਕਰਾਂ ਕਿ ਉਹ ਭਾਈ ਭਜਨ ਸਿੰਘ ਜੀ ਦਾ ਧੰਨਵਾਦ ਕਰਨਗੇ।
ਸਾਰੀ ਫਤਿਹ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ, ਗੁਰੂ ਹੈ ਬਾਣੀ। ਸਾਡੇ ਗੁਰੂ ਸਾਹਿਬ ਬੈਠੇ ਹੋਏ ਬਿਰਾਜਮਾਨ ਹੋਏ ਹਨ ਇਸ ਤਖਤ ਉੱਤੇ, ਅਤੇ ਸਾਡੇ ਇਸ ਗੁਰੂ ਘਰ ਦੇ ਵਿੱਚ ਲਗਭਗ ਗਿ- ਗਿਆਰਾਂ ਸਰੂਪ ਨੇ, ਅਤੇ ਇੱਕ- ਇੱਕ ਪਿਛਲੇ ਸਾਲ ਖੰਡ ਤੋਂ ਚਾਰ ਇਹੋ ਜਿਹੇ ਸਰੂਪ ਸਾਡੇ ਕਾਫੀ ਜੇ ਪੁਰਾਣੇ ਹੋਏ ਹਨ, ਬਿਰਧ, ਕਾਫੀ ਬਿਰਧ ਹੋਏ ਸੀਗੇ। ਵਿਚਾਰਾਂ ਚੱਲਣ ਡੀਆਂ ਸੀ ਕਾਫੀ, ਕਿਸ ਤਰ੍ਹਾਂ ਆਪਾਂ ਸੰਸਕਾਰ ਕਰਨਾ, ਕਿਵੇਂ ਕਰਨਾ, ਵਿੱਚ you know ਹੁੰਦਾ ਕਿ ਕਿਸ ਤਰ੍ਹਾਂ ਆਪਾਂ ਉਹਨਾਂ ਦੀ ਹੁਣ ਗਾਂਹ ਜੋ ਵੀ ਹੈਗਾ ਸਤਿਕਾਰ ਨਾਲ ਕੀ ਕਰ ਸਕਦੇ ਹਾਂ। ਅਤੇ ਇਹ ਵਿਚਾਰ ਵੈਸੇ ਸਾਲ ਖੰਡ ਤੋਂ ਚੱਲ- ਚੱਲਦੀ ਸੀਗੀ ਆਪਣੀ। ਨਵੰਬਰ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਭਾਈ ਸਾਹਿਬ ਹੁਣੀ ਆਏ ਹੋਏ ਆ, ਭਾਈ ਭਜਨ ਸਿੰਘ ਜੀ ਹੁਣੀ, ਜੋ ਗੁਰੂ ਮਾਨਿਓ ਗ੍ਰੰਥ SewaSambhal ਮਿਸ਼ਨ ਤੋਂ ਮੈਲਬਰਨ ਚ ਆਏ ਸੀਗੇ, ਅਤੇ ਜਿ- ਜਿੰਨੇ ਵੀ ਬਿਰਧ ਸਰੂਪ ਸੀਗੇ ਆਪਣੇ ਗੁਰੂ ਸਾਹਿਬ ਦੀ ਕਿਰਪਾ ਨਾਲ ਉਹਨਾਂ ਦੀ ਸੇਵਾ, ਰਿਪੇਅਰ ਰੈਸਟੋਰੇਸ਼ਨ ਦੀ ਸੇਵਾ ਜੋ ਵੀ ਹੈਗੀ ਆ ਉਹ ਕਰਦੇ ਭਾਈ ਸਾਹਿਬ ਹੁਣੀ। ਮਨ ਬੜਾ ਖੁਸ਼ ਹੋਇਆ ਕਿ ਗੁਰੂ ਸਾਹਿਬ ਨੇ ਚਲੋ ਆਪ ਹੀ ਇੱਕ ਕਲਾ ਵਰਤਾਤੀ। ਸੰਗਤ ਜੀ, ਇਹ ਚੀਜ਼ ਖੁਸ਼ੀ ਇਸ ਕਰਕੇ ਆ, ਦਾਸ ਨੂੰ ਖਾਸ ਕਰਕੇ ਵਿਚਾਰ ਇਹ ਚੱਲਣ ਡਏ ਸੀਗੇ ਕਿ ਆਪਾਂ ਗੁਰੂ ਸਾਹਿਬ ਚਾਰ ਸਰੂਪਾਂ ਦਾ ਸੰਸਕਾਰ ਕਿਵੇਂ ਕਰਨਾ ਸਤਿਕਾਰ ਨਾਲ, ਤੇ ਭਾਈ ਸਾਹਿਬ ਦੀ ਇੰਨੀ ਉੱਤਮ ਸੇਵਾ ਕਰਕੇ ਸੰਸਕਾਰ ਛੱਡੋ ਕਿ ਉਹ ਚਾਰ ਸਰੂਪ ਪ੍ਰਕਾਸ਼ ਕਰਨ ਯੋਗ ਹੋ ਗਏ ਗੁਰੂ ਗੁਰੂ ਸਾਹਿਬ ਦੀ ਕਿਰਪਾ ਨਾਲ।
ਨਿਹਾਲ ਸ੍ਰੀ ਅਕਾਲ।
ਅਤੇ ਹੁਣ ਉਹ ਜਿਹੇ ਸਰੂਪ ਜਿਸ ਜਿਹੜੇ ਆਪਾਂ ਸੰਸਕਾਰ ਕਰਨੇ ਸੀਗੇ ਗੁਰੂ ਪਿਆਰਿਓ, ਉਹ ਹੁਣ ਆਪਣੇ ਇੱਥੇ ਪ੍ਰਕਾਸ਼ ਸਾਡੇ ਸੰਗਤ ਵਾਸਤੇ ਵਰਤ ਚ ਗੁਰੂ ਸਾਹਿਬ ਬਿਰਾਜਮਾਨ ਪ੍ਰਕਾਸ਼ ਹੋਣਗੇ, ਅਤੇ ਉਹ ਆਪਣੇ ਆਪਣਾ ਜਿਵੇਂ ਆਪ ਜੀ ਸਾਰੇ ਜਾਣਦੇ ਹੋ ਕਿ ਉਹ ਮੁੜ ਕੇ ਵਰਤ। ਇਸ ਕਰਕੇ ਇਹ ਜਿਹੜੀ ਸੇਵਾ ਆ ਬਹੁਤ ਜ਼ਿਆਦਾ ਅਨਮੋਲ ਸੇਵਾ ਭਾਈ ਸਾਹਿਬ ਜੀ, ਬਹੁਤ ਜ਼ਿਆਦਾ। ਜਦੋਂ ਕਹਿ ਰਹੇ ਆਪਣੇ ਸਾਰੇ ਬ੍ਰਿਸਬੇਨ ਸੰਗਤ ਵੱਲੋਂ ਇਸ ਦੀ ਆਪਾਂ ਦੇਣ ਨਹੀਂ ਦੇ ਸਕਦੇ ਕਿ ਚਾਰ ਸੌ ਜਿੱਥੇ ਆਪਾਂ ਸੰਸਕਾਰ ਕਰਦੇ ਸੀ ਉੱਥੇ ਮੁੜ ਕੇ ਪ੍ਰਕਾਸ਼ ਕਰਨ ਜੋਗੇ ਬਣਾਤੇ। ਸੋ ਇਸ ਇਹਦੇ ਉੱਤੇ ਮੈਂ ਸੰਗਤ ਨੂੰ ਇੱਕ ਜੈਕਾਰਾ ਛੱਡਣਾ, ਭਾਈ ਸਾਹਿਬ ਨੂੰ ਆਪਣੇ ਬੇਨਤੀ ਹੈ ਕਿ ਗਿਆਨੀ ਜੀ ਹੁਣੀ ਆਪਣੇ ਸ- ਸਰੋਪਾ ਦੀ ਸੇਵਾ ਜ਼ਰੂਰ ਕਰਨ, ਅਤੇ ਆਪਾਂ ਸਾਰੇ ਸੰਗਤ ਨੂੰ ਜੀ ਗੱਜ ਕੇ ਜੈਕਾਰਾ ਛੱਡੇ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਭਜਨ ਸਿੰਘ ਜੀ ਦਾ ਸਤਿਕਾਰ।
ਵਾਹਿਗੁਰੂ ਮਾਫ ਕਰਨਾ। ਹਾਂਜੀ, ਆਪਣੇ ਕੋਲ ਵੀਰ ਭਾਈ ਰਾਜ ਰਾਜਵੀਰ ਸਿੰਘ ਵੀ ਪਹੁੰਚੇ ਹੋਏ ਹਨ ਅਤੇ ਉਹ S D C S transport ਵੱਲੋਂ, ਜਿਨ੍ਹਾਂ ਨੇ ਉਸ ਸੰਗਤ ਵੱਲੋਂ ਵੀ ਭਾਈ ਭਜਨ ਸਿੰਘ ਹੋਣਾਂ ਦਾ ਸਨਮਾਨ ਕਰਨਾ ਸੀਗਾ, ਅਤੇ ਬੇਨਤੀ ਕਰਦੇ ਹਾਂ ਕਿ ਭਾਈ ਸਾਹਿਬ ਹੁਣੀ ਆਪਾਂ ਦੁਬਾਰਾ ਇੱਕ ਸੰਗਤ ਵੱਲੋਂ ਵੀ ਗੁਰੂ ਘਰ ਵੱਲੋਂ ਆਪਾਂ ਇੱਕ ਜੈਕਾਰਾ ਛੱਡਦੇ ਗੱਜ ਕੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਰਾਜਵੀਰ ਸਿੰਘ ਹੋਣਾਂ ਦੀ ਵੀ ਬਹੁਤ ਆਪਣੇ ਹਮੇਸ਼ਾ ਜਦੋਂ ਕਮਿਊਨਿਟੀ ਨੂੰ ਲੋੜ ਪਏ, ਸੰਗਤ ਨੂੰ ਲੋੜ ਪਏ, ਹਮੇਸ਼ਾ ਹੀ ਨਾਲ ਖੜ੍ਹਦੇ ਆ ਤੇ ਇਹਨਾਂ ਵੀ ਬਹੁਤ ਜ਼ਿਆਦਾ ਆਪਾਂ ਧੰਨਵਾਦੀ ਆ ਅਤੇ ਆਪਣੇ ਗੁਰੂ ਸਾਹਿਬ ਮਿਹਰ ਕਰਨ ਸਾਰਿਆਂ ਤੇ। ਸਾਰਿਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਮੂਹ ਸੇਵਾਦਾਰਾਂ ਦਾ ਔਰ ਖਾਸ ਕਰਕੇ ਇਹਨਾਂ ਨੇ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੀ ਬੜੇ ਹੀ ਤਨ ਮਨ ਧਨ ਦੇ ਨਾਲ ਬਹੁਤ ਹੀ ਲਗਨ ਦੇ ਨਾਲ ਸੇਵਾ ਕੀਤੀ। ਸਾਨੂੰ ਬਾਰ-ਬਾਰ ਇਹ ਗੱਲ ਤਾਂ ਕਹਿਣੀ ਪੈ ਰਹੀ ਆ ਕਿ ਇਹ ਗੱਲ ਸੁਣੀ ਸੁਣਾਈ ਨਹੀਂ ਆ, ਸਾਰੇ ਪ੍ਰਬੰਧਕਾਂ ਨੇ ਵੀ ਔਰ ਦਾਸ ਨੇ ਜਿੰਨਾ ਚਿਰ ਭਾਈ ਸਾਹਿਬ ਨੇ ਸੇਵਾ ਕੀਤੀ, ਮਹਾਰਾਜ ਜੀ ਦੀ ਕਿਰਪਾ ਨਾਲ ਮੈਨੂੰ ਮੌਕਾ ਮਿਲਿਆ ਭਾਈ ਸਾਹਿਬ ਦੀ ਸੰਗਤ ਕਰਨ ਦਾ ਔਰ ਸੱਚੀ ਬੜਾ ਹੀ ਮਨ ਖੁਸ਼ ਹੋਇਆ ਜੇ ਇਸ ਭਾਵਨਾ ਨਾਲ। ਔਰ ਸਭ ਤੋਂ ਵੱਡੀ ਗੱਲ ਇਹਨਾਂ 'ਚ ਚਲੋ ਵਡਿਆਈ ਨਹੀਂ ਹੈ, ਪਰ ਵਾਕਿਆ ਹੀ ਉਹ ਸੇਵਾ ਦੇ ਦੌਰਾਨ ਵੀ ਜਿਹੜੀ ਨਿਮਰਤਾ ਵਾ ਨਾ, ਉਹ ਵੀ ਮਹਾਰਾਜ ਨੇ ਬੜੀ ਹੀ ਕਿਰਪਾ ਦੇ ਨਾਲ ਇਹਨਾਂ ਦੇ ਨਾਲ ਕੁੱਟ-ਕੁੱਟ ਕੇ ਕਹਿ ਲਓ ਵੀ ਨਿਮਰਤਾ ਭਰੀ ਆ। ਸਾਨੂੰ ਮਹਿਸੂਸ ਨਹੀਂ ਹੋਣ ਦਿੱਤਾ ਕਿ ਇਹ ਸਾਡੇ ਕੋਲ ਕੁਝ ਕੁ ਦਿਨਾਂ ਵਾਸਤੇ ਆਏ। ਸਾਨੂੰ ਐਂ ਲੱਗ ਰਿਹਾ ਸੀ ਕਿ ਪਤਾ ਨਹੀਂ ਸਾਡੇ ਕੋਲ ਹੀ ਰਹਿੰਦੇ ਆ। ਜਦ ਕੱਲ੍ਹ ਦਾ ਸਾਨੂੰ ਪਤਾ ਲੱਗਾ ਤਾਂ ਮੈਂ ਭਾਈ ਸਾਹਿਬ ਨੂੰ ਬੇਨਤੀ ਕੀਤੀ, ਭਾਈ ਸਾਹਿਬ ਸਾਡਾ ਮਨ ਨਹੀਂ ਕਰਦਾ ਕਿ ਤੁਸੀਂ ਸਾਡੇ ਕੋਲੋਂ ਜਾਓ, ਪਰ ਚਲੋ ਇਹਨਾਂ ਦੀ ਸੇਵਾਵਾਂ ਦੀ ਹੋਰ ਵੀ ਸੰਗਤ ਨੂੰ ਲੋੜ ਆ। ਆਸ ਕਰਦੇ ਹਾਂ ਮਹਾਰਾਜ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਭਾਵਨਾ ਦੇ ਨਾਲ, ਤੰਦਰੁਸਤੀ ਦੇ ਨਾਲ ਇਹਨਾਂ ਦੀ ਸੇਵਾ ਲੈਂਦੇ ਰਹਿਣ। ਬਹੁਤ ਬਹੁਤ ਭਾਈ ਸਾਹਿਬ ਆਪ ਜੀ ਦਾ ਧੰਨਵਾਦ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਨੂੰ ਚੜ੍ਹਦੀ ਕਲਾ ਬਖਸ਼ਣ, ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ, ਰਹਿੰਦੇ ਸਵਾਸਾਂ ਤੱਕ ਆਪ ਜੀ ਨੂੰ ਇਹ ਸੇਵਾ ਤੋਂ ਕਦੇ ਵੀ ਵਿਛੋੜਨ ਨਾ, ਜਿਵੇਂ ਆਪ ਜੀ ਕਰ ਰਹੇ ਇਸੇ ਭਾਵਨਾ ਨੂੰ ਬਣਾ ਕੇ ਰੱਖਣ। ਔਰ ਮਹਾਰਾਜ ਜੀ ਦੀ ਕਿਰਪਾ ਨਾਲ ਬ੍ਰਿਸਬੇਨ ਦੇ ਸਾਰੇ ਬ੍ਰਿਸਬੇਨ ਦੇ ਇਲਾਕਿਆਂ ਦੇ ਵਿੱਚ ਲਾਗੇ ਚਾਗੇ ਅਠਾਈ ਸਰੂਪ ਜਿਹੜੇ ਸਨ ਉਹ ਭਾਈ ਸਾਹਿਬ ਜੀ ਦੇ ਸੇਵਾ ਜਿਹੜੀ ਉਹਨਾਂ ਦੀ ਕੀਤੀ ਆ, ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਇਹਨਾਂ ਕੋਲੋਂ ਸੇਵਾ ਲਈ ਆ। ਇਹ ਭਾਈ ਸਾਹਿਬ ਦੀ ਵਡਿਆਈ ਆ ਜਾਂ ਮਹਾਰਾਜ ਨੇ ਇਹਨਾਂ ਨੂੰ ਇਸ ਗੁਣ ਨਾਲ ਨਿਵਾਜਿਆ ਕਿ ਸੇਵਾ ਦੇ ਭਾਵਨਾ ਨਾਲ ਕਰਦੇ ਹੀ ਆ। ਔਰ ਉਹਨਾਂ ਦਾ ਸੁਭਾਅ ਵੀ ਬੜਾ ਮਿੱਠ ਬੋਲੜਾ ਹੈ। ਜਦੋਂ ਵੀ ਸਾਨੂੰ ਲੋੜ ਪਈ ਆ, ਕਿਉਂਕਿ ਭਾਈ ਸਾਹਿਬ ਜਿੰਨਾ ਚਿਰ ਇੱਥੇ ਸੇਵਾ ਕਰ ਕੀਤੀ ਬ੍ਰਿਸਬੇਨ ਜਾਂ ਆਸੇ-ਪਾਸੇ ਦੇ ਗੁਰੂ ਘਰਾਂ ਵਿੱਚ, ਉਹਨਾਂ ਸਮੇਂ ਲਗਭਗ ਭਾਈ ਸਾਹਿਬ ਨੇ ਇਸੇ ਗੁਰੂ ਘਰ ਵਿਖੇ ਰਿਹਾਇਸ਼ ਰੱਖੀ।
ਔਰ ਜਿੰਨੀ ਵਾਰ ਵੀ ਸਾਨੂੰ ਲੋੜ ਪਈ ਜਾਂ ਭਾਈ ਸਾਹਿਬ ਨੂੰ ਬੇਨਤੀ ਕੀਤੀ ਕਿ ਭਾਈ ਸਾਹਿਬ ਐਡਜਸਟਮੈਂਟ ਕਰਨੀ ਆ, ਤੁਸੀਂ ਐਸ ਰਿਹਾਇਸ਼ ਆ ਜਾਓ, ਇੱਧਰ ਕਮਰਾ ਚੇਂਜ ਕਰ ਲਓ ਜਾਂ ਸਾਡੇ ਨਾਲ, ਕਿਤੇ ਵੀ ਭਾਈ ਸਾਹਿਬ ਵੱਲੋਂ ਸਾਨੂੰ ਇਹ ਨਹੀਂ ਮਹਿਸੂਸ ਹੋਇਆ ਵੀ ਨਹੀਂ ਭਾਈ ਸਾਹਿਬ ਮੈਨੂੰ ਤੰਗੀ ਹੁੰਦੀ ਆ। ਪਰ ਉਹਨਾਂ ਨੇ ਜਿੱਦਾਂ ਉਹਨਾਂ ਨੂੰ ਬੇਨਤੀ ਕਰਨੀ, ਉਹਨਾਂ ਨੇ ਸੇਵਾ ਵੀ ਕਰਨੀ ਸਵੇਰ ਤੋਂ ਲੈ ਕੇ ਸ਼ਾਮ ਤੱਕ। ਫਿਰ ਜਿਵੇਂ ਦੀ ਵੀ ਇਹਨਾਂ ਨੂੰ ਸੇਵਾ ਦਿਖਣੀ, ਇਹਨਾਂ ਨੇ ਆਪ ਫਿਰ ਨਾਲ ਦੀ ਨਾਲ ਮਹਾਰਾਜ ਜੀ ਦੇ ਦਰਬਾਰ ਵਿੱਚ ਬੈਠ ਕੇ ਹਾਜ਼ਰੀਆਂ ਵੀ ਭਰੀਆਂ। ਚਲੋ ਇਹ ਗੁਰੂ ਸਾਹਿਬ ਜੀ ਦਾ ਆਪਣਾ ਤਰਸ ਹੈ, ਕਿਉਂਕਿ ਉਹ ਮਹਾਰਾਜ ਦੇ ਪਾਵਨ ਸਰੂਪਾਂ ਦੀ ਸੇਵਾ ਕਰਦੇ ਆ ਔਰ ਇਹਨਾਂ ਦੇ ਅੰਦਰ ਉਹ ਭਾਵਨਾ ਪਾਤਸ਼ਾਹ ਨੇ ਆਪ ਹੀ ਭਰੀ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਭਾਈ ਸਾਹਿਬ ਜੀ, ਆਪ ਜੀ ਨੇ ਸੇਵਾ ਕੀਤੀ।